ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਭਰਾਵਾਂ ਨੇ ਵਰਮੀ ਕੰਪੋਸਟ ਦਾ ਕੰਮ ਕੀਤਾ ਹੋਇਆ ਹੈ, ਚਲੋ ਕੁਛ ਭਰਾ ਜਿਹੜੇ ਪੁਰਾਣੇ ਕਰ ਰਹੇ ਨੇ ਉਹਨਾਂ ਨੂੰ ਸਾਰਾ ਪਤਾ ਹੀ ਆ, ਕੁਛ ਜਿਹੜੇ ਆਪਣੇ ਸੱਜਣ ਵੀਰ ਨੇ ਉਹਨਾਂ ਨੇ ਨਵਾਂ ਕੰਮ ਸਟਾਰਟ ਕਰੇ ਨੇ, ਆਪਾਂ ਵੀਡੀਓ ਉਹਨਾਂ ਲਈ ਬਣਾ ਰਹੇ ਹਾਂ। ਜਿਹੜਾ ਮੌਸਮ ਆ, ਆਪਣਾ ਮੌਸਮ ਚੇਂਜ ਹੋ ਗਿਆ ਅਤੇ ਦਿਨ ਪਰ ਦਿਨ ਚੇਂਜ ਹੋ ਰਿਹਾ ਹੈ। ਤਾਂ ਹੁਣ ਕੁਛ ਕੁ ਜਿਹੜੀਆਂ ਗੱਲਾਂ ਧਿਆਨ ਰੱਖਣ ਯੋਗ ਨੇ ਜੀ। ਇੱਕ ਤਾਂ ਆਪਣੇ ਜਿਹੜੇ ਬੈੱਡ ਨੇ ਉਹਨਾਂ ਨੂੰ ਤੁਸੀਂ ਨੰਗਾ ਨਾ ਛੱਡੋ, ਉਹਦੇ ਆਪਣਾ ਬੈੱਡਾਂ ਦੇ ਉੱਪਰ ਪਰਾਲੀ ਵਗੈਰਾ ਵਿਛਾ ਕੇ ਅਤੇ ਉਹਨਾਂ ਨੂੰ ਇੱਕ ਟਾਈਮ ਤਾਂ ਲਾਜ਼ਮੀ ਪਾਣੀ ਲਾਉਣਾ ਸਟਾਰਟ ਕਰ ਦਿਓ। ਜਦੋਂ ਜਿਹੜੀ ਪਰਾਲੀ ਆ ਉੱਪਰ ਵਿਛਾ ਕੇ ਆਪਾਂ ਪਾਣੀ ਲਾਵਾਂਗੇ ਤਾਂ ਜਿਹੜੀ ਪਰਾਲੀ ਆ ਕਾਫੀ ਸਮੇਂ ਤੱਕ ਜਿਹੜੀ ਆਪਣੀ ਗਿੱਲ ਰੱਖਦੀ ਆ, ਤਾਂ ਕਰਕੇ ਜਿਹੜੀ ਗੰਡੋਇਆਂ ਨੂੰ ਜਿਹੜਾ ਧੁੱਪ ਦਾ ਅਸਰ ਘੱਟ ਜਾਂਦਾ। ਅਤੇ ਦੂਜੀ ਗੱਲ, ਕੁਛ ਸੱਜਣ ਆਪਾਂ ਨੂੰ ਕਹਿੰਦੇ ਨੇ, ਕਹਿੰਦੇ ਵੀ ਜਦੋਂ ਅਸੀਂ ਪਰਾਲੀ ਵਿਛਾਉਂਦੇ ਹਾਂ, ਬੈੱਡਾਂ ਦੇ ਵਿੱਚ ਖਾਦ ਇਕੱਠੀ ਕਰਦੇ ਹਾਂ, ਕੁਆਲਿਟੀ ਦੇ ਵਿੱਚ ਦਿੱਕਤ ਆਉਂਦੀ ਆ। ਉਹ ਸੱਜਣ ਆਪਣਾ ਹਰਾ ਨੈੱਟ ਵਿਛਾ ਲਿਆ ਕਰਨ। ਹਰਾ ਨੈੱਟ ਵਿਛਾ ਕੇ ਉਸ ਤੋਂ ਬਾਅਦ ਪਰਾਲੀ ਜਿਹੜਾ ਉੱਪਰ ਪਰਾਲੀ ਦੀ ਲੇਅਰ ਆਪਣਾ ਲਾ ਸਕਦੇ ਨੇ, ਤਾਂ ਜੋ ਜਿਹੜੀ ਉਹਨਾਂ ਦੀ ਕੁਆਲਿਟੀ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਊਗੀ ਅਤੇ ਉਹਨਾਂ ਦਾ ਜਿਹੜਾ ਗੰਡੋਆ ਉਹ ਵੀ ਸੇਫ ਰਹੂਗਾ ਜੀ।